ਲਓ ਜੀ, ਆਹ ਕੁੜੀਆਂ ਨੇ ਚਾਰ ਸੌ ਮੀਟਰ ਵਾਲੀਆਂ, ਉਮਰ ਗਿਆਰਾਂ ਸਾਲ ਆ ਤੇ ਚਾਰ ਸੌ ਮੀਟਰ ਰੇਸ ਲਾਣਗੀਆਂ, ਜਿਨ੍ਹਾਂ ਦਾ ਜਨਮ ਪੰਦਰਾਂ, ਸੋਲਾਂ, ਸਤਾਰਾਂ ਦੇ ਵਿੱਚ ਹੈ। ਇਹ ਉਹ ਕੁੜੀਆਂ ਨੇ ਜੀ, ਤੇ ਇਹਦੇ ਵਿੱਚ ਜ਼ਿਆਦਾਤਰ ਕੁੜੀਆਂ ਉਹ ਨੇ ਜਿਹੜੀਆਂ ਡੇਲੀ ਗਰਾਊਂਡ ਪ੍ਰੈਕਟਿਸ ਕਰਦੀਆਂ ਨੇ। ਤੇ ਸੱਤ ਕੁੜੀਆਂ ਨੇ ਜੀ ਇਸ ਰੇਸ ਦੇ ਵਿੱਚ ਹਿੱਸਾ ਲਿਆ ਤੇ ਮੁਕਾਬਲਾ ਪੂਰਾ ਟਫ ਹੋਣਾ ਹੈ। ਇਹ ਕੁੜੀ ਹੈ ਬਈ ਜਿਹਨੇ ਦੋ ਸੌ ਮੀਟਰ ਵੀ ਰੇਸ ਲਾਈ ਹੈ। ਤੇ ਤੂੰ ਤਾਂ ਪੁੱਤ ਪੂਰਾ ਗਰਮ ਹੈ ਹਨਾ? ਠੀਕ ਹੈ। ਹਾਂ ਵੀ ਪੁੱਤ, ਦਿਖਾਏਗਾ ਕੁਛ ਕਰਕੇ ਜਲਵਾ? ਠੀਕ ਹੈ ਬਈ। ਹਾਂ ਬਈ ਚੈਂਪੀਅਨ ਕੁੜੀ, ਦਿਖਾਓਗੇ ਜਲਵਾ? ਪੱਕੀ ਗੱਲ ਹੈ? ਠੀਕ ਹੈ ਪੁੱਤ। ਤੇ ਆਹ ਬੱਚੇ ਨੇ ਜੀ ਜਿਹੜੇ ਭੱਜਣਗੇ ਚਾਰ ਸੌ ਮੀਟਰ। ਤੇ ਤੁਹਾਡੀ ਰੇਸ ਬਾਈ? ਲਓ ਜੀ, ਚਾਰ ਸੌ ਮੀਟਰ ਵਾਲੀਆਂ ਕੁੜੀਆਂ ਫਿਨਿਸ਼ ਲਾਈਨ ਵੱਲ ਅੱਗੇ ਵਧਦੀਆਂ ਹੋਈਆਂ।
ਖਿੱਚ ਕੇ ਬੇਟਾ, ਖਿੱਚ ਕੇ, ਖਿੱਚ ਕੇ, ਸਪ੍ਰਿੰਟ ਖਿੱਚੋ, ਸਪ੍ਰਿੰਟ।
ਚਲੋ ਚਲੋ।
ਸਪ੍ਰਿੰਟ ਖਿੱਚੋ, ਸਪ੍ਰਿੰਟ।
ਚਲੋ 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 ਚਲੋ।
ਜਿੱਤ ਕੇ, ਜਿੱਤ ਕੇ, ਜਿੱਤ ਕੇ, ਭੱਜ ਕੇ, ਭੱਜ ਕੇ, ਭੱਜ ਕੇ ਬੇਟਾ, ਆ।
ਲਓ ਜੀ, ਕੁੜੀ ਫਸਟ ਆਈ ਹੈ, ਸੈਕਿੰਡ ਖੁਸ਼ੀ ਤੇ ਥਰਡ। ਵਾਹ ਜੀ ਵਾਹ ਪੁੱਤ, ਆ ਜਾਓ। ਹਾਂਜੀ, ਇਹ ਬੱਚੇ ਨੇ ਜੀ ਗਿਆਰਾਂ ਸਾਲ ਵਾਲੇ, ਜਿਨ੍ਹਾਂ ਦਾ ਜਨਮ ਪੰਦਰਾਂ, ਸੋਲਾਂ, ਸਤਾਰਾਂ ਦੇ ਵਿੱਚ ਹੋਇਆ ਹੈ ਤੇ ਇਹ ਬੱਚਿਆਂ ਨੇ ਪੋਜੀਸ਼ਨ ਲਈ ਹੈ ਜੀ ਚਾਰ ਸੌ ਮੀਟਰ ਰੇਸ ਦੇ ਵਿੱਚੋਂ। ਪਿੰਡ ਕੁਲਦਰੀਆਂ ਦਾ ਮੈਦਾਨ ਹੈ ਜੀ ਤੇ ਤਿੰਨੇ ਬੱਚੇ ਕੁਲਦਰੀਆਂ ਤੋਂ ਹਨਾ? ਕਿਹੜਾ ਪਿੰਡ ਹੈ ਪੁੱਤ? ਕੁਲਦਰੀਆਂ। ਇਹ ਤਿੰਨੇ ਬੱਚੇ ਪਿੰਡ ਕੁਲਦਰੀਆਂ ਤੋਂ ਨੇ। ਹਾਂ ਪੁੱਤ, ਕੀ ਨਾਮ ਹੈ ਤੇਰਾ?
ਸਨੇਹਾ ਕੌਰ।
ਸੁਨੇਹਾ ਕੌਰ। ਫਾਦਰ ਨੇਮ ਆ?
ਪ੍ਰਦੀਪ ਸਿੰਘ।
ਪ੍ਰਦੀਪ ਸਿੰਘ। ਇਹ ਕੁੜੀ ਹੈ ਜੀ ਫਸਟ। ਹਾਂ ਪੁੱਤ?
ਖੁਸ਼ਪ੍ਰੀਤ।
ਖੁਸ਼ਪ੍ਰੀਤ। ਫਾਦਰ ਨੇਮ ਆ?
ਨਿਰਮਲ ਸਿੰਘ।
ਨਿਰਮਲ ਸਿੰਘ। ਖੁਸ਼ਪ੍ਰੀਤ ਪੁੱਤਰੀ ਨਿਰਮਲ ਸਿੰਘ। ਹਾਂ ਪੁੱਤ?
ਜਸਨੀਤ ਕੌਰ।
ਜਸ ਜਸ ਜਸਨੀਤ ਕੌਰ।
ਜਸਨੀਤ।
ਤੇ ਫਾਦਰ ਨੇਮ ਆ?
ਗੁਰਵਿੰਦਰ ਸਿੰਘ।
ਹਾਂਜੀ, ਇਹ ਜਸਨੀਤ ਕੌਰ ਪੁੱਤਰੀ ਗੁਰਵਿੰਦਰ ਸਿੰਘ ਦੀ। ਇਹ ਕੁੜੀ ਪਹਿਲੀ ਵਾਰ ਪੋਜੀਸ਼ਨ ਤੇ ਆਈ ਹੈ ਨਾ ਪੁੱਤ? ਪਹਿਲੀ ਵਾਰ ਥਰਡ ਪੋਜੀਸ਼ਨ ਲਈ ਹੈ ਜੀ। ਮਾਰੋ ਤਾੜੀਆਂ ਪੁੱਤ ਜ਼ੋਰ ਨਾਲ। ਇਹ ਬੱਚੇ ਨੇ ਜੀ ਫਸਟ, ਸੈਕੰਡ, ਥਰਡ ਰਹਿਣ ਵਾਲੇ ਪਿੰਡ ਕੁਲਦਰੀਆਂ ਦੇ ਬੱਚੇ ਨੇ। ਤੇ ਇਹ ਬੱਚੇ ਬਈ ਇੱਕ ਖੁਸ਼ਖਬਰੀ ਹੋਰ ਹੈ, ਇਹ ਦੋ ਟਾਈਮ ਮਿਹਨਤ ਕਰਨ ਵਾਲੇ ਬੱਚੇ ਨੇ। ਤੇ ਜਿਹੜੀ ਆ ਕੁੜੀ ਖੜੀ ਹੈ ਬਈ ਗੁਰਵਿੰਦਰ ਦੀ, ਤੇ ਇਹ ਕੁੜੀ ਬਈ ਹਜ਼ਾਰ ਹਜ਼ਾਰ ਤਾਂ ਰੱਸੀ ਕੁੱਦਦੀ ਹੈ ਸਵੇਰੇ ਤੇ ਸਾਢੇ ਪੰਜ ਵਜੇ ਇੱਕ ਵੀ ਛੁੱਟੀ ਨਹੀਂ ਇਹਦੀ, ਪਿਛਲੇ ਦੋ ਮਹੀਨਿਆਂ ਤੋਂ ਇੱਕ ਵੀ ਛੁੱਟੀ ਨਹੀਂ ਹੈਗੀ। ਤੇ ਜਮਾ ਐ ਨਾ ਮੈਂ ਕਹਿ ਸਕਦਾ ਜੀ ਗਰਾਊਂਡ ਦਾ ਇੱਕ ਅੱਧਾ ਚੱਕਰ ਵੀ ਨਹੀਂ ਇਸ ਕੁੜੀ ਤੋਂ ਲੱਗਦਾ ਸੀ। ਅੱਜ ਇਹ ਥਰਡ ਆਈ ਹੈ ਪੁੱਤ, ਇੱਕ ਵਾਰ ਹੋਰ ਤਾੜੀਆਂ ਮਾਰੋ ਜ਼ੋਰ ਨਾਲ। ਤੇ ਬਹੁਤ ਬਹੁਤ ਧੰਨਵਾਦ ਪੁੱਤ, ਤੇ ਫੁੱਲ ਮਿਹਨਤ ਕਰਿਆ ਕਰੋ। ਓਕੇ।